ਦੇਖੋ, ਮੈਂ ਤੇ ਮੇਰੇ ਬਹੁਤ ਸਾਰੇ ਸਾਥੀ, ਜਿਨ੍ਹਾਂ ਵਿੱਚ ਸਾਡੇ ਫਗਵਾੜੇ ਦੇ ਐਮਐਲਏ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਸਾਹਿਬ, ਸਾਡੇ ਐਮਐਲਏ ਫਿਲੌਰ ਵਿਕਰਮ ਸਿੰਘ ਚੌਧਰੀ ਸਾਹਿਬ, ਮੇਰੇ ਜ਼ਿਲ੍ਹੇ ਨਵੇਂ ਸ਼ਹਿਰ ਦੇ ਪ੍ਰਧਾਨ ਸਾਡੇ ਮੰਗੂਪੁਰ ਸਾਹਿਬ, ਪੁਰਾਣੇ ਪ੍ਰਧਾਨ ਪੱਲੀ ਚੱਕੀ ਜੀ, ਸਰਦਾਰ ਤਰਲੋਚਨ ਸਿੰਘ ਸੁਰਗਵਾਸੀ, ਉਹਨਾਂ ਦੇ ਧਰਮ ਪਤਨੀ ਮੀਨਾ ਜੀ ਤੇ ਬਹੁਤ ਸਾਰੇ ਸਾਡੇ ਹੋਰ ਇੱਥੇ ਸਾਥੀ, ਸਾਡੇ ਬਲਾਕਾਂ ਦੇ ਪ੍ਰਧਾਨ, ਮਹਿਲਾ ਕਾਂਗਰਸ, ਬਾਕੀ ਸਾਰੇ ਸਾਥੀ ਇੱਥੇ ਆਏ ਨੇ। ਅਸੀਂ ਸਾਰੇ ਇੱਥੇ ਆ ਕੇ ਅੱਜ ਹਾਜ਼ਰੀ ਭਰਨ ਵਾਸਤੇ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਇਸ ਪਵਿੱਤਰ ਸਥਾਨ ਤੇ ਅੱਜ ਸਾਰੇ ਇੱਥੇ ਆਪਣੀ ਹਾਜ਼ਰੀ ਭਰਨ ਵਾਸਤੇ ਆਏ ਹਾਂ। ਪਿਛਲੇ ਦਿਨੀਂ ਜਿਸ ਕਿਸਮ ਦੇ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ, ਵਿਸ਼ੇਸ਼ ਤੌਰ ਸਾਡਾ ਸਿੱਖ ਭਾਈਚਾਰਾ ਜਿਹੜਾ ਹੈ, ਉਹ ਬਹੁਤ ਪ੍ਰਭਾਵਿਤ ਹੋਇਆ। ਸਾਡੇ ਸਿੱਖ ਇੰਸਟੀਟਿਊਸ਼ਨਸ ਜਿਹੜੇ ਨੇ, ਉਹ ਸਮੁੱਚੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ, ਗੈਰ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ, ਗੈਰ ਸਿੱਖ ਭਾਈਚਾਰੇ ਨੂੰ, ਸਾਰੇ ਹੀ ਉੱਥੇ ਨਤਮਸਤਕ ਹੁੰਦੇ ਨੇ, ਉਹਨਾਂ ਦਾ ਇੱਜ਼ਤ, ਉਹਨਾਂ ਦਾ ਮਾਣ, ਉਹਨਾਂ ਦਾ ਸਨਮਾਨ ਕਰਦੇ ਨੇ। ਮੇਰਾ ਵੀ ਐਜ਼ ਲੀਡਰ ਆਫ ਆਪੋਜੀਸ਼ਨ ਇਹ ਮੰਨਣਾ ਹੈ ਕਿ ਧਾਰਮਿਕ ਅਫੇਅਰਸ ਕਿਸੇ ਕਮਿਊਨਿਟੀ ਦੇ ਹੋਣ, ਕਿਸੇ ਧਰਮ ਦੇ ਹੋਣ, ਸਰਕਾਰ ਨੂੰ ਉਹਦੇ ਤੇ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਮੁਦਾਖਲਤ ਕਰਨ ਦੇ ਵਿੱਚ। ਚੀਫ ਮਿਨਿਸਟਰ ਪੰਜਾਬ ਨੇ ਪਿਛਲੇ ਦਿਨੀਂ ਜਿਸ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ, ਜਿਸ ਕਿਸਮ ਦੇ ਐਲੀਗੇਸ਼ਨਸ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਤੇ ਲਾਏ ਨੇ, ਜਿਹੜੇ ਬਹੁਤ ਸਾਰੇ ਐਲੀਗੇਸ਼ਨਸ ਗਲਤ ਵੀ ਸਾਬਤ ਹੋਏ ਨੇ। ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇੱਕ ਸੈਕੂਲਰ ਅਤੇ ਨੈਸ਼ਨਲਿਸਟ ਜਮਾਤ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚੋਂ ਗੁਜ਼ਰ ਰਿਹਾ।
ਪਾਸਟ ਹਿਸਟਰੀ ਵੀ ਸਾਡੀ ਇਹੋ ਜਿਹੀ ਹੈ, ਪੰਜਾਬ ਬਹੁਤ ਭਾਰੀ ਸੰਕਟ ਚੋਂ ਗੁਜ਼ਰਿਆ, ਬਹੁਤ ਵੱਡੇ ਪੈਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ। ਕਿਰਪਾ ਕਰੋ, ਥੋੜ੍ਹੀ ਜਿਹੀ ਮੈਚੁਰਿਟੀ ਵਿਖਾਓ, ਥੋੜ੍ਹਾ ਜਿਹਾ ਧੀਰਜ ਵਿਖਾਓ, ਸੁਚੱਜੇ ਢੰਗ ਨਾਲ ਆਪਾਂ ਚੀਫ ਮਿਨਿਸਟਰੀ ਕਰੀਏ। ਪੰਜਾਬ ਦੇ ਵਿੱਚ ਆਪਸੀ ਭਾਈਚਾਰੇ ਦੀ ਬਹੁਤ ਵੱਡੀ ਲੋੜ ਹੈ। ਇੱਕ ਇਹੋ ਜਿਹਾ ਸੂਬਾ ਹੈ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ। ਇੱਥੋਂ ਦਾ ਜਿਹੜਾ ਮੁਖੀ ਹੁੰਦਾ ਹੈ, ਮੁੱਖ ਮੰਤਰੀ ਜਿਹੜਾ ਹੁੰਦਾ ਹੈ, ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ। ਕੋਈ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ, ਉਹ ਬਹੁਤ ਠਹਿਰਾਵ ਦੇ ਨਾਲ, ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ। ਚੰਦ ਦਿਨਾਂ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ, ਐਲੀਗੇਸ਼ਨ ਲਾ ਦਿੱਤੇ, ਬਹੁਤ ਕੁਝ ਆਪਣੇ ਨਾਲ ਖੜਿਆ, ਅਲਟੀਮੇਟਲੀ ਕੋਈ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ। ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨਾਲ ਖੇਲੇ। ਤਾਂ ਮੈਂ ਚਾਹਾਂਗਾ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਮੈਂ ਗੱਲ ਨਹੀਂ ਕਰਨਾ ਚਾਹਾਂਗਾ। ਮੈਂ ਇੰਨੀ ਹੀ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ, ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਜ਼ਖਮਾਂ ਤੇ ਮੱਲ੍ਹਮ ਲੱਗੇ, ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ 'ਚ ਕੋਸ਼ਿਸ਼ ਨਾ ਕਰੋ। ਗੱਲ ਇਸ ਤਰ੍ਹਾਂ, ਮੈਂ ਆਪਣੀ ਗੱਲ ਰੱਖ ਦਿੱਤੀ ਹੈ, ਇਸ ਤੋਂ ਅੱਗੇ ਮੈਂ ਕੋਈ ਗੱਲ ਨਹੀਂ ਰੱਖਣਾ ਚਾਹੁੰਦਾ।
Thank you, sir.
ਠੀਕ ਹੈ।